ਹਰ ਸਾਲ ਰਾਸ਼ਵਾਦ ਦਾ ਜਾ ਰਿਹਾ ਕਿਉਂਕਿ ਲੋਕ ਜਿਹੜੇ ਆਉਂ ਇਸ ਗੱਲ ਨੂੰ ਸਮਝਦੇ ਜਾ ਰਹੇ ਆ ਕਿ ਪ੍ਰਭੂ ਯਿਸੂ ਮਸੀਹ ਧਰਮ ਬਦਲਣ ਨਹੀਂ ਆਏ ਉਹ ਜੀਵਨ ਬਦਲਣ ਆਏ ਆ ਜੇ ਆਪਾਂ ਦੇਖਦੇ ਆ ਕਿ ਸਮਾਜ ਦੇ ਅੰਦਰ ਕਿੰਨੀਆਂ ਕੁਰੀਤੀਆਂ ਜੜੀਆਂ ਉਹ ਫੈਲ ਰਹੀਆਂ ਨਸ਼ੇ ਫੈਲ ਰਹੇ ਆ ਜਿੰਨਾ ਪਾਪ ਫੈਲ ਰਿਹਾ ਦੁੱਖ ਵੀ ਓਨਾ ਹੀ ਫੈਲ ਰਿਹਾ ਤੇ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੀ ਗੱਲ ਕਰਦੇ ਆ ਉਹ ਕਿਸੇ ਧਰਮ ਦੀ ਗੱਲ ਨਹੀਂ ਕਰਦੇ ਆਪਾਂ ਇਹ ਗੱਲ ਕਰਦੇ ਆ ਕਿ ਪ੍ਰਭੂ ਯਿਸੂ ਮਸੀਹ ਨੇ ਮੇਰੀ ਤੇ ਤੁਹਾਡੀਆਂ ਬਿਮਾਰੀਆਂ ਲਈ ਕੋੜੇ ਖਾਦੇ ਉਹਨੇ ਮੇਰੇ ਤੇ ਤੁਹਾਡੇ ਪਾਪਾਂ ਲਈ 크ਰੂਸ ਦੇ ਉੱਤੇ ਆਪਣੇ ਲਹੂ ਨੂੰ ਬਹਾਇਆ ਔਰ ਜਿਹੜਾ ਬੰਦਾ ਵੀ ਪਰਮੇਸ਼ਵਰ ਦੇ ਉੱਤੇ ਇਸ ਵਿਸ਼ਵਾਸ ਕਰਦਾ ਪਰਮੇਸ਼ਵਰ ਦੇ ਪਾਪ ਨੂੰ ਮਾਫ ਕਰਕੇ ਉਹਨੂੰ ਚੰਗਾ ਕਰਦੇ ਆ ਉਹਦੇ ਘਰ ਚ ਸੁੱਖ ਦਿੰਦੇ ਆ ਇਸ ਕਰਕੇ ਆਪਾਂ ਦੇਖਦੇ ਆ ਕਿ ਪਰਮੇਸ਼ਵਰ ਦਾ ਨਾਮ ਜਿਹੜਾ ਉਹ ਫੈਲਦਾ ਜਾ ਰਿਹਾ ਹਰ ਸਾਲ ਦੀ ਤਰ੍ਹਾਂ ਮੈਂ ਵੀ ਤੁਹਾਨੂੰ ਫਿਰ ਦੱਸਣਾ ਚਾਹਾਂਗਾ ਕਿ ਪੂਰੀ ਬਾਈਬਲ ਦੇ ਵਿੱਚ ਕਿਤੇ ਵੀ ਇਸਾਈ ਧਰਮ ਨਾਮ ਦਾ ਸ਼ਬਦ ਤੱਕ ਨਹੀਂ ਹੈਗਾ ਪੂਰੀ ਬਾਈਬਲ 'ਚ ਇਸਾਈ ਧਰਮ ਨਾਮ ਦਾ ਇੱਕ ਵੀ ਸ਼ਬਦ ਹੈ ਨਹੀਂਗਾ ਤੇ ਪ੍ਰਭੂ ਯਿਸੂ ਮਸੀਹ ਸਾਹੀਤ ਰੰਬਣ ਆਣੀ ਆਏ ਉਹ ਜੀਵਨ ਬਦਲਣ ਆਏ ਆ ਅੱਜ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਦੇ ਕੋਨੇ-ਕੋਨੇ ਤੱਕ ਜਾਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਪ੍ਰਭੂ ਯਿਸੂ ਮਸੀਹ ਤੁਹਾਡੇ ਧਰਮ ਤੁਹਾਡੀ ਜਾਤ ਤੁਹਾਡੇ ਚਿਹਰੇ ਤੁਹਾਡੇ ਰੰਗ ਰੂਪ ਪੈਸੇ ਤੇ ਇੰਟਰਸਟਡ ਨਹੀਂਗੇ ਪ੍ਰਭੂ ਯਿਸੂ ਮਸੀਹ ਇੱਕ ਅੱਛੇ ਬਾਪ ਦੀ ਤਰ੍ਹਾਂ ਉਹ ਤੁਹਾਨੂੰ ਖੁਸ਼ ਸੁਖ ਸੁਖੀ ਦੇਖਣਾ ਚਾਹੁੰਦੇ ਆਂ ਇਹੀ ਮੈਸੇਜ ਲੈ ਕੇ ਅਸੀਂ ਅੱਜ ਸ਼ਹਿਰ ਦੇ ਵਿੱਚ ਜਾ ਰਹੇ ਆਂ 25 ਲੱਖ ਲੋਕਾਂ ਨੂੰ ਅਸੀਂ ਇਨਵੀਟੇਸ਼ਨ ਦਿੱਤੇ ਆ 15 ਲੱਖ ਨੂੰ ਜਾ ਚੁੱਕੇ ਆ 10 ਲੱਖ ਨੂੰ ਅੱਜ ਅਸੀਂ ਇਨਵੀਟੇਸ਼ਨ ਦੇਵਾਂਗੇ ਤੁਹਾਨੂੰ ਸਾਰਿਆਂ ਨੂੰ ਜਿਹੜੇ ਸੁਣਨ ਵਾਲੇ ਐ ਮੇਰੇ ਰਿਪੋਰਟਰ ਭਰਾਵਾਂ ਨੂੰ ਵੀ ਸਾਰੇ ਸੁਣਨ ਵਾਲਿਆਂ ਨੂੰ ਵੀ ਸਾਰਿਆਂ ਨੂੰ 25 ਕ੍ਰਿਸਮਸ ਦਾ ਸੱਦਾ ਚਰਚ ਦੇ ਵਿੱਚ ਖੰਬਰਾ ਚਰਚ ਦੇ ਵਿੱਚ ਮੀਟਿੰਗ ਹੋਏਗੀ 11 ਵਜੇ ਤੋਂ ਲੈ ਕੇ 2 ਵਜੇ ਤੱਕ ਉਸ ਤੋਂ ਬਾਅਦ ਲੰਚ ਹੋਏਗਾ ਤੇ ਤੁਸੀਂ ਇਸ ਮੀਟਿੰਗ 'ਚ ਆ ਕੇ ਵੇਖੋ ਕਿ ਸੱਚਮੁੱਚ ਤੁਹਾਡਾ ਧਰਮ ਬਦਲਦਾ ਕਿ ਪਰਮੇਸ਼ਵਰ ਤੁਹਾਡੇ ਜੀਵਨ ਨੂੰ ਬਦਲ ਦਿਆ ਕਿ ਬਾਈਬਲ 'ਚ ਲਿਖਿਆ ਉਹ ਪਿਆਰ ਕਰਨ ਵਾਲਾ ਪਰਮੇਸ਼ਵਰ ਆ ਜਿਸ ਤਰ੍ਹਾਂ मां ਆਪਣੇ ਬੱਚਾ ਦੇ ਲਈ ਕਿਹਾ ਦਇਆ ਕਰਨਾ ਭੁੱਲ ਸਕਦੀ ਹੈ ਦੁੱਧ ਪਿੰਦੇ ਬੱਚੇ ਨੂੰ ਉਹਦੀ ਮਾਂ ਛੱਡ ਸਕਦੀ ਹੈ ਲੇਕਿਨ ਪ੍ਰਭੂ ਯਿਸੂ ਮਸੀਹ ਬਾਰੇ ਲਿਖਿਆ ਕਿ ਨਾ ਸਾਂ ਨੋ ਛੱਡਦਾ ਤੇ ਨਾ ਤਿਆਗਦਾ ਤੇ ਮੇਰੇ ਜੀਵਨ ਦੀ ਵੀ ਇਹੀ ਗਵਾਹੀ ਹੈ ਪਰਮੇਸ਼ਰ ਨੇ ਮੈਨੂੰ Hindu ਬੈਕਗ੍ਰਾਉਂਡ ਸੀਗਾ ਮੈਂ Hindu ਸੀਗਾ ਜੁੜਿਆ ਅੱਜ ਮੇਰੀ ਕਾਸਟ ਉਹੀ ਨਾਮ ਉਹੀ ਹੈ ਲੇਕਿਨ ਮੈਂ ਹੁਣ ਨਸ਼ੇ ਨਹੀਂ ਕਰਦਾ ਮੇਰਾ ਜੀਵਨ ਬਦਲ ਚੁੱਕਾ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਜਾਵਾਂਗੇ ਕੋਨੇ ਕੋਨੇ ਤੇ ਜਾਵਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਹੱਥ ਜੋੜ ਕੇ ਇਨਵੀਟੇਸ਼ਨ ਦਵਾਂਗੇ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਚਰਚ ਦੇ ਵਿੱਚ ਆਓ ਤੇ ਦੇਖੋ ਬਾਈਬਲ ਤੇ ਲਿਖਿਆ ਕਿ ਪਰਮੇਸ਼ਵਰ ਕਿੰਨਾ ਭਲਾ ਪਰਮੇਸ਼ਵਰ ਹੈ ਚੱਖੋ ਤੇ ਦੇਖੋ ਕਿੰਨਾ ਉਹ ਭਲਾ ਪਰਮੇਸ਼ਵਰ ਹੈ ਤੇ ਤੁਹਾਨੂੰ ਅਸੀਂ ਚੱਖਣ ਦਾ ਨਿਯੋਤਾ ਦਿੰਨੇ ਆ ਆਤਮਿਕ ਭੋਜਨ ਵੀ ਚੱਖੋ ਆ ਕੇ ਤੇ ਸ਼ਰੀਰੀਕ ਵੀ ਚੱਖੋ ਤੇ ਦੇਖੋ ਪਰਮੇਸ਼ਵਰ ਕਿੰਨਾ ਭਲਾ ਤੁਹਾਡੀ ਜ਼ਿੰਦਗੀਆਂ ਗੱਲ ਕਰੀਏ ਛਰਾਤੀ ਹੰਸਾ ਬਾਰੇ ਜੋ ਹੈ ਆਪਣੇ ਧਰਮ ਨੂੰ ਤਰ੍ਹਾਂ ਬੰਡਿਆ ਜਾ ਰਿਹਾ ਇਸ ਬਾਰੇ ਕੀ ਕਹਿੰਦੇ ਮੈਂ ਪਹਿਲੇ ਤੁਹਾਨੂੰ ਦੱਸ ਚੁੱਕਾ ਕਿ ਪ੍ਰਭੂ ਯਿਸੂ ਮਸੀਹ ਨੇ ਕੋਈ ਵੀ ਧਰਮ ਨਹੀਂ ਬਣਾਇਆ ਉਹਨੇ ਸਾਨੂੰ ਵਿਰੋਧੀਆਂ ਲਈ ਪ੍ਰਾਰਥਨਾ ਕਰਨ ਲਈ ਗਿਆ ਸਾਡਾ ਕੋਈ ਵਿਰੋਧੀ ਨਹੀਂ ਮੈਂ ਮੰਨਦਾ ਜੇ ਸਾਡੀ ਖিলাਫਤ ਕਰਦੇ ਹੋ ਵੀ ਸਾਡੇ ਭਰਾ ਹੀ ਨੇ ਮੈਂ ਵੀ ਵਿਰੋਧੀ ਸੀਗਾ ਜੇ ਮੇਰੀ ਵੀ ਵਿਰੋਧ ਕਰਕੇ ਮੈਨੂੰ ਜੇਲ੍ਹ ਕਰਾ ਦਿੰਦਾ ਕੋਈ ਤੇ ਅੱਜ ਮੈਂ ਪ੍ਰਚਾਰਕ ਨਾ ਹੁੰਦਾ ਤੇ ਅਸੀਂ ਸਾਰੇ ਲਈ ਪ੍ਰਾਰਥਨਾਵਾਂ ਕਰਦੇ ਆਂ ਸਰਕਾਰਾਂ ਲਈ ਵੀ ਪ੍ਰਾਰਥਨਾਵਾਂ ਕਰਦੇ ਆਂ ਤੁਹਾਡੇ ਸਾਰੇ ਲਈ ਅਸੀਂ ਪ੍ਰਾਰਥਨਾਵਾਂ ਕਰਦੇ ਆਂ ਅੱਜ ਸ਼ਹਿਰ 'ਚ ਵੀ ਜਾਵਾਂਗੇ ਤੇ ਅੱਜ ਮੈਂ ਫਾਸਟਿੰਗ ਦੇ ਵਿੱਚ ਅੱਜ ਮੈਂ ਪ੍ਰਾਰਥਨਾ ਕਰਦੇ ਜਾਣਾ ਸ਼ਹਿਰ 'ਚ ਸਾਰੇ ਲੋਕਾਂ ਲਈ ਕਿ ਜਿਹੜੇ ਵੇਖਣ ਉਹ ਪਰਮੇਸ਼ਵਰ ਦੀ ਮਹਿਮਾ ਵੇਖਣ ਆ ਸਰ ਇਹ ਵੀ ਲੱਗਦਾ ਲੋਕਾਂ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੈਸੇ ਦੇ ਕੇ ਜਿਹੜੇ ਉਹ ਧਰਮ ਪਰਿਵਰਤਨ ਕੀਤਾ ਜਾਂਦਾ ਕੀਤਾ ਜਾਂਦਾ ਹੁਣ ਇੱਥੇ ਤੇ ਕਿ ਇੱਕ ਇੱਕ ਲੱਖ ਵੀ ਦਿੱਤਾ ਹੋਵੇ ਤੇ ਇੰਨੇ ਹਜ਼ਾਰਾਂ ਕਰੋੜ ਲੱਗੇਗਾ ਕਿ ਮਤਲਬ ਜ਼ੀਰੋਆਂ ਇੰਨੀ ਸੀ ਕਾਊਂਟ ਕਰ ਸਕਦੇ ਨਾ ਤੇ ਇਹ ਏਦਾਂ ਦੀ ਜੇ ਏਲੀਅਨ ਹੈ ਏਲੀਅਨ ਹੈ ਨਾ ਅੱਜ ਤੱਕ ਅਸੀਂ ਦੇਖਿਆ ਨਹੀਂ ਕਦੀ ਧਰਮ ਪਰਿਵਰਤਨ ਦਾ ਮੁੱਦਾ ਵੀ ਸੇਮ ਹੈ ਦੇਖੋ ਛੋਟੀ ਜੀ ਗੱਲ ਹੋਵੇ ਕਿਸ ਨੇ 10 ਸਾਲ ਪਹਿਲਾਂ ਵੀ ਗੁਨਾਹ ਕੀਤਾ ਹੋਵੇ ਆਪਣੇ ਦੇਸ਼ ਦੀਆਂ ਏਜੰਸੀਆਂ ਇੰਨੀਆਂ ਤੇਜ਼ ਆ ਝੱਟ ਫੜ ਲੈਂਦੀਆਂ ਬੰਦੇ 10 ਸਾਲ ਪਹਿਲਾਂ ਵੀ ਤੇ ਇਹੋ ਜਿਹੇ ਕਿਹੜਾ ਮੇਰੇ ਕੋਲ ਇੰਨੀ ਮੇਰੇ ਕੋਲ ਸੁਪਰ ਪਾਵਰ ਹੈ ਕਿ ਮੈਂ ਲੱਖਾਂ ਲੋਕਾਂ ਨੂੰ ਲੱਖਾਂ ਰੁਪਏ ਦੇ ਦਿੱਤੇ ਔਰ ਇੱਕ ਵੀ ਪ੍ਰੂਫ ਸਾਹਮਣੇ ਨਹੀਂ ਆਇਆ ਉਹ ਝੂਠ ਦੇ ਬਾਈਬਲੇ ਲਿਖਿਆ ਝੂਠ ਪਲ ਪਰਦਾ ਹੋਏਗਾ ਸਚਾਈ ਬਣੀ ਰਹੂਗੀ ਇਹ ਸਚਾਈ ਹੈ ਕਿ 20 ਸਾਲ ਹੋ ਗਏ ਮੈਨੂੰ ਪਹਿਲਾਂ ਮੈਨੂੰ ਕਹਿੰਦੇ ਸੀ ਤੂੰ ਲੈ ਲੈ ਹੁਣ ਮੈਨੂੰ ਕਿਉਂਕਿ ਮੈਂ ਵਿਸ਼ਵਾਸੀ ਸੀਗਾ ਹੁਣ ਮੈਂ ਪਾਸਟਰ ਆ ਤੇ ਹੁਣ ਮੈਨੂੰ ਕਹਿੰਦੇ ਤੂੰ ਦਿੰਨਾ ਤੇ ਅਜ ਤੱਕ ਨਾਲ ਲੱਤੇ ਤੇ ਨਾ ਦਿੱਤੇ ਸਾਬਤ ਨਹੀਂ ਹੋ ਪਾਇਆ ਕਿਉਂਕਿ ਹੋਇਆ ਨਹੀਂ ਕਦੀ ਇਹ ਕਪਾਸੀ ਜੀ ਜਿਹੜਾ ਪਾਸਟਰ ਹੈ ਜਜਸ ਜੀ ਐਨਐਹਈ ਗੌਰ ਕੈਲਿਟਿਕਸ ਤੋਂ ਜ਼ਰਾ ਹੈ ਕਿੰਨੇ ਸਕੂਲ ਕੈਲਿਟਿਕਸ ਇੰਸਟੀਚਿਊਟ ਹੈ ਤੇ ਇਹ ਬਹੁਤ ਸਮੇਂ ਸੇ ਚੈਰੀਟੀ ਕਰ ਰਿਹਾ ਹੈ ਕੀ ਆਨੇ ਵਾਲੇ ਸਮੇਂ ਨੇ ਖੰਭਰਾ ਚੈਟ ਦੇ ਦੁਆਰਾ ਵੀ ਅਸੀ ਦਹ ਸਹੀ ਚੈਰੀਟੀ ਦੇਖਣਾ ਤੋਂ ਦੇਖ ਸਕਤੀ ਹੈ ਅਸੀਂ ਆਲਰੇਡੀ ਕਰ ਰਹੇ ਹਾਂ ਆਈਐਸ ਕਾਲਜ ਚਲਾ ਰਹੇ ਹਾਂ ਅਸੀਂ ਫਰੀ ਆਫ ਕਾਸਟ बच्चे पढ़ रहे हैं उधर रिजल्ट उनके अच्छे आ रहे हैं और मैरिजिस uh, और राशन सो मेनी पीएचडी कर रहे हैं बच्चे अपने स्पोंसरड बच्चे चैरिटी का काम ऐसे कभी भी इंटरनेट पे दिखाईता नहीं क्योंकि बाइबल से लिखा है अगर तू कर दिया तेरी सच्चे हाथ नु पता होवे जे खबे हाथ नु बतावे सच्चा करदा ते तो भी और जैसे की आप एस कॉलेज है डिग्री कर रहे हैं बच्चे क्या हमारे जो बच्चे हैं, उनको बहुत नीचे स्तर से शुरू करें तो क्या स्कूल्स भी हमारे लिए जरूरी नहीं है हमारे बच्चों के लिए कि उन्हें अच्छा बेसिक शिक्षा मिल सके। करेंगे स्कूल शुरू प्रबुद्ध दया ਸ਼ੁਕਰ ਕਰਾਂ। ਬਸ ਜੀ ਦੇ ਦਾ ਸਤਿ ਸ੍ਰੀ ਅਕਾਲ ਜੀ ਹੋਇਆ ਸੀ ਗੱਡੂ ਗੱਡੀ ਦੇਤੀ ਜਿਸ ਨੂੰ ਬਲਤ ਨੇ ਟਰਾਲ ਬਣਾਇਆ ਲੇਕਿਨ ਤੁਸੀਂ ਸਰਚ ਕਰਕੇ ਦਿਖਾਇਆ ਲੋਕਾਂ ਨੇ ਇੱਕ ਜਵਾਬ ਦਿੱਤੇ ਕੋਈ ਗੱਲ ਉਹਨਾਂ ਦਾ ਫਾਇਦਾ ਹੋ ਗਿਆ ਲੋਕਾਂ ਦੀ ਥੈਂਕਸ ਕਰਨਾ ਚਾਹੁੰਦਾ ਮੈਂ। 25 ਤਰੀਕ ਦੇ ਪ੍ਰੋਗਰਾਮ ਦੇ ਬਾਰੇ ਵੀ ਲੋਕਾਂ ਨੂੰ ਕਿਹੜਾ 25 ਨੂੰ ਮਿਲ ਦੱਸ ਰਹੇ 25 ਨੂੰ ਸਵੇਰੇ ਮੀਟਿੰਗ ਹੋਏਗੀ। ਪੂਰੇ ਇੰਡੀਆ ਤੋਂ ਪੂਰੇ ਵਰਲਡ ਤੋਂ ਲੋਕੀ ਆ ਚੁੱਕੇ ਆਲਰੇਡੀ ਅੱਜ ਉਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਵੀ ਹੋਣਗੇ। ਔਰ 25 ਨੂੰ ਵੀ ਸਾਡੇ ਨਾਲ ਸ਼ਾਮਿਲ ਹੋਣਗੇ ਔਰ ਤੁਹਾਨੂੰ ਸਾਰਿਆਂ ਨੂੰ ਵੈਲਕਮ ਹੈ ਤੁਸੀਂ ਵੀ ਸਾਰੇ ਜਿੰਨੇ ਸੁਣ ਰਹੇ ਹੋ ਤੁਸੀਂ ਵੀ ਸਾਰੇ ਇ ਪਰਿਵਾਰਾ ਸਮੇਤ ਆਓ ਤੇ ਦੇਖੋ ਅੱਪੇ ਚੈੱਕ ਕਰੋ ਕਈ ਜਥੇਬੰਦੀਆਂ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਕਿ ਜਿਹੜੇ ਬਿਮਾਰਾਂ ਦਾ ਜਿਹੜਾ ਧੋng ਰਚਾਇਆ ਜਾਂਦਾ ਇੱਥੇ ਅੰਗਰ ਨੂਰ ਨਾ ਮਿਨਿਸਟਰੀ ਤੇ ਕਹਿੰਦੇ ਕਿ ਜੇ ਅਸੀਂ ਇਹਨਾਂ ਨੂੰ 5-10 ਮਰੀਜ਼ ਦੇ ਦਈਏ ਤਾਂ ਉਹਨਾਂ ਨੂੰ ਠੀਕ ਕਰਕੇ ਦਿਖਾ ਦਿੰਦੇ ਅਸੀਂ ਵੀ ਇਹਨਾਂ ਨੂੰ ਮੰਨ ਜਾਾਂਗੇ 5-700 ਦਿਓ ਨਾ 5-7 ਨਾ ਕੀ ਜਿੰਨੇ ਮਰਜ਼ੀ ਲੈ ਕੇ ਆਓ ਖੁੱਲਾ ਚੈਲੰਜ ਹੈ ਦੇਖੋ ਤੇ ਐਮਰਜੈਂਸੀ ਸੈਕਸ਼ਨ ਸਾਡੀ ਚਰਚ ਉਥੇ ਬਿਮਾਰ ਆਂਦੇ ਆ ਪ੍ਰੋਬਲਮ ਇਹ ਹੈ ਜਦੋਂ ਉਹ ਕਹਿੰਦੇ ਕਿ ਮੇਰਾ ਮਰੀਜ਼ ਲਿਆਓ ਤੇਨੂੰ ਚੰਗਾ ਕਰ ਦੋ ਇਹ ਕੋਈ ਜਾਦੂ ਟੋਨਾ ਨਹੀਂ ਹੈਗਾ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜੇ ਤੂੰ ਆਪਣੇ ਪਾਪਾਂ ਦੀ ਤੌਬਾ ਕਰੇਂ ਤੇ ਫਿਰ ਮੈਂ ਤੈਨੂੰ ਕੋ ਚੰਗਿਆਈ ਨੂੰ ਪਾਏਂਗਾ 38 ਸਾਲ ਦਾ ਰੋਗੀ ਸੀ ਬਾਈਬਲ ਦੇ ਪ੍ਰਭੂ ਨੇ ਇਹਨੂੰ ਚੰਗਾ ਕੀਤਾ ਤੇ ਪ੍ਰਭੂ ਨੇ ਇਹਨੂੰ ਚੰਗਾ ਕਰਨ ਤੋਂ ਬਾਅਦ ਕਿਹਾ ਫਿਰ ਤੋਂ ਪਾਪ ਨਾ ਕਰੀ ਐ ਇੰਜ ਨਾ ਹੋਵੇ ਇਸ ਤੋਂ ਭਾਰੀ ਮੁਸੀਬਤ ਤੇਰੇ ਤੇ ਆਵੇ ਤੇ ਮਰੀਜ਼ ਲਿਆਓ ਜਿੰਨੇ ਬੰਦੇ ਵੀ ਆ ਅਸੀਂ ਬள்ள ਵਚਨ ਦਵਾਂਗੇ ਕੀ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਉਧਾਰਕर्ता ਮੰਨਦੇ ਹੋ ਪਾਪ ਛੱਡਣ ਨੂੰ ਤਿਆਰ ਹੋ ਬੇਬੀਚਾਰ ਛੱਡਣ ਨੂੰ ਤਿਆਰ ਹੋ ਚੋਰੀਆਂ ਛੱਡਣ ਨੂੰ ਤਿਆਰ ਹੋ ਧਰਮ ਚੇਂਜ ਨਹੀਂ ਕਰਨਾ ਪਾਪ ਛੱਡਣਾ ਤੇ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਉਧਾਰਕ ਅਸ ਤੋਂ ਬਸੀਂ ਪ੍ਰਾਰਥਨਾ ਕਰਾਂਗੇ ਪਰਮੇਸ਼ਰ ਚੰਗਾ ਕਰੇਗਾ ਹਨਾ